ਜੀ ਹਾਂ, ਲੁਧਿਆਣਾ 'ਚ sutluj darya ਦਾ ਬੰਨ੍ਹ ਲਗਾਤਾਰ ਲੋਕਾਂ ਨੂੰ ਡਰਾਉਂਦਾ ਦਿਖਾਈ ਦੇ ਰਿਹਾ ਹੈ। ਜ਼ਿਲ੍ਹੇ ਦੇ ਪਿੰਡ ਸਸਰਾਲੀ ਨੇੜੇ ਦਰਿਆ ਸ਼ੂਕਦਾ ਜਾ ਰਿਹਾ ਹੈ। ਪਾਣੀ ਦੇ ਵੱਧ ਰਹੇ ਇਸ ਵਹਾਅ ਦੇ ਚੱਲਦੇ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਹੈ। ਢਿੱਗਾ ਡਿੱਗਣ ਦੀਆਂ ਖੌਫਨਾਕ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜੋ ਲੋਕਾਂ ਨੂੰ ਡਰਾ ਰਹੀਆਂ ਨੇ। ਕਿਸੇ ਵੀ ਸਮੇਂ ਇਸ ਥਾਂ ਤੇ ਵੱਡਾ ਕੁਝ ਵਾਪਰ ਸਕਦਾ ਹੈ। ਹਾਲਾਤ ਬੇਹੱਦ ਇਸ ਥਾਂ ਤੇ ਨਾਜ਼ੁਕ ਬਣੇ ਹੋਏ ਨੇ। ਵੱਡੀ ਗਿਣਤੀ 'ਚ ਲੋਕਾਂ ਵੱਲੋਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਥਾਂ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਵੀ ਅਲਰਟ ਮੋਡ ਤੇ ਚੱਲ ਰਿਹਾ ਹੈ। ਪ੍ਰਸ਼ਾਸਨ ਵੱਲੋਂ ਹਰ ਇੱਕ ਥਾਂ ਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਇਸ ਦੇ ਨਾਲ ਹੀ ਬੰਨ੍ਹ ਨੂੰ ਬਚਾਉਣ ਲਈ ਅੱਡੀ ਚੋਟੀ ਦਾ ਜ਼ੋਰ ਪ੍ਰਸ਼ਾਸਨ ਵੱਲੋਂ ਲਗਾਇਆ ਜਾ ਰਿਹਾ ਹੈ। ਲੋਕਾਂ ਵੱਲੋਂ ਵੀ ਪ੍ਰਸ਼ਾਸਨ ਦੀ ਪੂਰੀ ਮਦਦ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਜੇਕਰ ਇਹ ਬੰਨ੍ਹ ਟੁੱਟਦਾ ਹੈ ਤਾਂ ਲੁਧਿਆਣਾ ਦੇ ਵੱਡੀ ਗਿਣਤੀ 'ਚ ਪਿੰਡ ਇਸ ਪਾਣੀ ਦੀ ਮਾਰ ਹੇਠ ਆ ਸਕਦੇ ਨੇ। ਵੱਡੀ ਗਿਣਤੀ 'ਚ ਲੋਕਾਂ ਦਾ ਇਸ ਬੰਨ੍ਹ ਦੇ ਟੁੱਟਣ ਨਾਲ ਨੁਕਸਾਨ ਹੋ ਸਕਦਾ ਹੈ। ਜਾਣਕਾਰੀ ਮੁਤਾਬਕ ਸੁਰੱਖਿਆ ਦੇ ਚੱਲਦੇ ਹੀ ਪ੍ਰਸ਼ਾਸਨ ਵੱਲੋਂ ਆਲੇ ਦੁਆਲੇ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਤਾਂ ਕਿ ਜੇਕਰ ਬੰਨ੍ਹ ਨੂੰ ਕੋਈ ਨੁਕਸਾਨ ਪਹੁੰਚਦਾ ਤਾਂ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਬਚਿਆ ਜਾ ਸਕੇ। ਆਖਰ ਇਸ ਬੰਨ੍ਹ ਨੂੰ ਲੈ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਾ ਕੀ ਕਹਿਣਾ ਹੈ, ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ੍ਹ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ੍ਹ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ੍ਹ ਨੂੰ ਖਾਰ ਲੱਗੀ ਹੈ, ਬੰਨ੍ਹ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ੍ਹ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇ- ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਅ, ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜ੍ਹੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you so much.
ਭਾਵੇਂ ਅੱਜ ਪੰਜਾਬ 'ਚ ਧੁੱਪ ਨਿਕਲ ਚੁੱਕੀ ਹੈ, ਪਰ ਕਈ ਥਾਵਾਂ ਤੇ ਪੰਜਾਬ 'ਚ ਪਾਣੀ ਦਾ ਖਤਰਾ ਅਜੇ ਟਲਦਾ ਦਿਖਾਈ ਨਹੀਂ ਦੇ ਰਿਹਾ। ਘੱਗਰ ਵੀ ਉਫਾਨ ਤੇ ਚੱਲ ਰਿਹਾ, ਦੂਜੇ ਪਾਸੇ ਸਤਲੁਜ ਵੀ ਲੋਕਾਂ ਨੂੰ ਡਰਾਉਂਦਾ ਦਿਖਾਈ ਦੇ ਰਿਹਾ ਹੈ। ਇਹਨਾਂ ਥਾਵਾਂ ਤੇ ਆਉਣ ਵਾਲੇ ਕੁਝ ਘੰਟੇ, ਆਉਣ ਵਾਲਾ ਅਗਲਾ ਦਿਨ ਬੇਹੱਦ ਖਤਰੇ ਵਾਲਾ ਹੈ। ਫਿਲਹਾਲ ਦੇਖਣਾ ਹੋਵੇਗਾ ਆਖਰ ਇਹ ਖਤਰਾ ਟਲਦਾ ਹੈ ਜਾਂ ਫਿਰ ਨਹੀਂ। Bureau report, Jagbani T V.